ਅਸੀਂ ਪਲ ਪਲ ਦੀਆਂ ਜਿਹੜੀਆਂ ਤਸਵੀਰਾਂ ਖ਼ਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਅਸੀਂ ਪਹਿਲਾਂ ਵੀ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ, ਕਿਸਾਨਾਂ ਨਾਲ, ਤੇ ਤੁਸੀਂ ਮੇਰੇ ਪਿੱਛੇ ਇਕੱਠ ਦੇਖ ਸਕਦੇ ਹੋ। ਅੱਜ ਮਹਾ ਪੰਚਾਇਤ ਹੈ ਜਿਹੜੀ ਹੋਈ ਹੈ, ਮਹਾ ਪੰਚਾਇਤ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਜਿਹੜੇ ਅੱਜ ਲੋਕ ਪਹੁੰਚੇ ਨੇ, ਆਪ ਮੁਹਾਰੇ ਲੋਕ ਪਹੁੰਚੇ ਨੇ। ਤੇ ਜਾਮ ਤੁਸੀਂ ਦੇਖ ਸਕਦੇ ਹੋ, ਸੰਗਰੂਰ ਤੱਕ ਜਿਹੜਾ ਜਾਮ ਲੱਗਿਆ ਹੋਇਆ ਹੈ, ਖ਼ਨੌਰੀ ਬਾਰਡਰ ਤੋਂ ਸੰਗਰੂਰ ਤੱਕ ਜਾਮ ਲੱਗਿਆ ਹੋਇਆ। ਕਿਸਾਨ ਜਿਹੜਾ ਸਮਰਥਨ ਵਿੱਚ ਪਹੁੰਚੇ ਨੇ ਤੇ ਤੁਸੀਂ ਪਿੱਛੇ ਪਿੱਛੇ ਵੀ ਤਸਵੀਰਾਂ ਦਿਖਾ ਸਕਦੇ ਹੋ, ਜਿਹੜੀਆਂ ਬੱਸਾਂ ਅੱਜ ਪਹੁੰਚੀਆਂ ਨੇ ਪਿੰਡਾਂ ਤੋਂ, ਜਾਮ ਦੇ ਵਿੱਚ ਫਸੀਆਂ ਹੋਈਆਂ ਨੇ। ਲੋਕ ਜਿਹੜੇ ਤੁਰ ਕੇ ਪੈਦਲ ਜਾ ਰਹੇ ਨੇ, ਕਿਸਾਨ ਜਿਹੜੇ ਪੈਦਲ ਜਾ ਰਹੇ ਨੇ। ਲੰਗਰ ਵੀ ਦਿਖਾ ਸਕਦੇ ਹੋ, ਲੰਗਰ ਲੱਗਿਆ ਹੋਇਆ ਹੈ, ਕਿਸਾਨਾਂ ਵੱਲੋਂ ਲੰਗਰ ਵੀ ਲਗਾਇਆ ਗਿਆ ਜਗ੍ਹਾ ਜਗ੍ਹਾ ਦੇ ਵਿੱਚ। ਪੂਰੇ ਇਸ ਜਾਮ ਦੇ ਵਿੱਚ ਜਿਹੜਾ ਲੰਗਰ ਚੱਲ ਰਿਹਾ, ਪੰਜ ਸੌ ਮੀਟਰ ਛੱਡ ਕੇ ਜਿਹੜਾ ਲੰਗਰ ਸ਼ੁਰੂ ਹੋ ਜਾਂਦਾ ਹੈ। ਲੰਗਰ ਚਲਾਇਆ ਗਿਆ ਕਿਸਾਨਾਂ ਵੱਲੋਂ, ਕਿਉਂਕਿ ਜਿਹੜੇ ਕਿਸਾਨ ਪਹੁੰਚ ਰਹੇ ਨੇ। ਅੱਜ ਮਹਾ ਪੰਚਾਇਤ ਹੈ, ਡੱਲੇਵਾਲ ਸਾਹਿਬ ਨੂੰ ਅੱਜ ਚਾਲੀ ਦਿਨ ਹੋ ਗਏ ਨੇ, ਜਿਹੜਾ ਚਾਲੀਵਾਂ ਦਿਨ ਦੇ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਚਾਲੀਵਾਂ ਦਿਨ ਉਹਨਾਂ ਨੂੰ ਜਿਹੜੇ ਮਰਨ ਵਰਤ ਤੇ ਬੈਠੇ ਨੇ। ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਸ ਲਈ ਬੈਠੇ ਨੇ। ਕਿਸਾਨਾਂ ਦੀਆਂ ਬਾਰਾਂ ਮੰਗਾਂ ਨੇ, ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾਇਆ ਜਾਵੇ, ਸਰਕਾਰ ਦੇ ਵਾਅਦੇ ਕੀਤੇ ਹੋਏ ਨੇ ਉਹ ਜਿਹੜੀਆਂ ਨੇ ਉਹ ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਮੋਦੀ ਆ ਉਹ daljit ਨਾਲ ਮੁਲਾਕਾਤ ਤਾਂ ਕਰਦਾ, ਪਰ ਜਿਹੜੀ ਕਿਸਾਨਾਂ ਦੀ ਬਿਲਕੁਲ ਨਹੀਂ ਸਾਰ ਰਿਹਾ। ਜਿਹੜੇ ਚਾਲੀ ਦਿਨਾਂ ਤੋਂ ਅੰਨਦਾਤਾ ਜਿਹੜਾ ਭੁੱਖਾ ਬੈਠਾ ਏ, ਉਹਦੀ ਸਾਰ ਨਹੀਂ ਲੈ ਰਿਹਾ ਤੇ daljit ਦੋਸਾਂਝ ਨਾਲ ਮੁਲਾਕਾਤਾਂ ਹੋ ਰਹੀਆਂ ਨੇ, ਪਰ ਕਿਸਾਨਾਂ ਨਾਲ। ਪੰਜਾਬ ਬੰਦ ਵੀ ਹੋਏ ਤੀਹ ਦਸੰਬਰ ਨੂੰ ਤੇ ਅੱਜ ਮਹਾ ਪੰਚਾਇਤ ਹੈ ਜਿਹੜੀ ਚਾਰ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਮਹਾ ਪੰਚਾਇਤ ਬੁਲਾਈ ਗਈ ਆ। ਇੱਕ ਮਹਾ ਪੰਚਾਇਤ ਜਿਹੜੀ ਟੋਹਾਣੇ ਵਿੱਚ, ਟੋਹਾਣਾ ਸ਼ਹਿਰ ਦੇ ਵਿੱਚ ਬੁਲਾਈ ਗਈ ਹੈ, ਜੋ ਹਰਿਆਣੇ ਵਿੱਚ ਪੈਂਦਾ ਹੈ, ਐਸਕੇਐਮ ਵੱਲੋਂ ਬੁਲਾਈ ਗਈ ਹੈ ਤੇ ਐਸਕੇਐਮ ਰਾਜ ਗੈਰ ਰਾਜਨੀਤਿਕ ਵੱਲੋਂ ਬੁਲਾਈ ਗਈ ਹੈ। ਤੇ ਡੱਲੇਵਾਲ ਵੱਲੋਂ ਜਿਹੜੀ ਡੱਲੇਵਾਲ ਦੀ ਬੀਕੇਯੂ ਏਕਤਾ ਸਿੱਧੂਪੁਰ ਤੇ ਪੰਧੇਰ ਦੀ ਜਿਹੜੀ ਪਾਰਟੀ ਹੈ, ਪੰਧੇਰ ਯੂਨੀਅਨ ਹੈ ਜਿਹੜੀ, ਉਹਦੇ ਵੱਲੋਂ। ਤੇ ਤੁਸੀਂ ਦੇਖ ਰਹੇ ਹੋ ਇਕੱਠ ਜਿਹੜਾ ਲੋਕਾਂ ਦਾ, ਕਿਸਾਨ ਜਿਹੜੇ ਆਪ ਮੁਹਾਰੇ ਪਹੁੰਚੇ ਨੇ, ਜਥਾ ਜਥੇਬੰਦੀਆਂ ਤੋਂ ਛੱਡ ਉੱਪਰ ਉੱਠ ਕੇ ਜਿਹੜੇ ਕਿਸਾਨ ਨੇ ਜਿਹੜੇ ਆਪ ਮੁਹਾਰੇ ਪਹੁੰਚੇ ਨੇ। ਤੁਸੀਂ ਇਕੱਠ ਦੇਖ ਸਕਦੇ ਹੋ, ਬੱਸਾਂ ਦਾ ਇਕੱਠ ਦੇਖ ਸਕਦੇ ਹੋ, ਬਾਕੀ ਲੰਗਰ ਤੁਸੀਂ ਚੱਲਦਾ ਦਿਖਾ ਸਕਦੇ ਹੋ। ਬਾਬੇ ਨਾਨਕ ਦਾ ਲੰਗਰ ਹੈ ਜਿਹੜਾ ਇਹ ਸਦਾ ਚੱਲਦਾ ਰਹਿਣਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਸੀਂ ਪਿੱਛੇ ਤੱਕ ਖ਼ਨੌਰੀ ਬਾਰਡਰ ਤੋਂ ਲੈ ਕੇ ਸੰਗਰੂਰ ਤੱਕ ਜਿਹੜਾ ਜਾਮ ਲੱਗਿਆ ਹੋਇਆ ਹੈ। ਬੱਸਾਂ ਜਿਹੜੀਆਂ ਪਹੁੰਚੀਆਂ ਹੋਈਆਂ ਪਿੰਡਾਂ ਤੋਂ, ਉਹ ਬੱਸਾਂ ਇਹ ਜਾਮ ਦੇ ਵਿੱਚ ਫਸੀਆਂ ਹੋਈਆਂ ਨੇ। ਬਾਕੀ ਪ੍ਰਾਈਵੇਟ ਬੱਸਾਂ ਵੀ ਆਈਆਂ ਨੇ ਤੇ ਟਰੈਕਟਰਾਂ ਦੇ ਲੋਕ ਆਏ ਨੇ, ਨੌਜਵਾਨ, ਬਜ਼ੁਰਗ, ਮਾਤਾਵਾਂ, ਸਾਰੇ ਵਰਗ ਦੇ ਲੋਕ ਜਿਹੜੇ ਇੱਥੇ ਪਹੁੰਚੇ ਨੇ ਖ਼ਨੌਰੀ ਬਾਰਡਰ। ਕੀ ਲੱਗਦਾ ਸਰਕਾਰ ਇਹਦੇ ਨਾਲ ਹਿੱਲੇਗੀ? ਜਿਹੜਾ ਇਕੱਠ ਹੈ ਇਹ ਸਰਕਾਰ ਤੱਕ ਗੱਲ ਪਹੁੰਚੂਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਕੀ ਸਰਕਾਰ ਇਸ ਇਕੱਠ ਤੋਂ ਬਾਅਦ ਕੋਈ ਫੈਸਲਾ ਲੈਂਦੀ ਹੈ। ਜਿਹੜੀ ਕਾਨੂੰਨ ਹੈ ਐਮ ਐਮਐਸਪੀ ਦਾ ਗਰੰਟੀ ਹੈ, ਜਿਹੜੀ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ ਅਲੱਗ-ਅਲੱਗ ਸਾਰੀਆਂ ਫਸਲਾਂ ਤੇ, ਜਿਹੜਾ ਕਿਹਾ ਗਿਆ ਹੈ ਸੀ ਟੂ ਪਲੱਸ ਦਾ ਫਾਰਮੂਲਾ ਜਿਹੜਾ ਲਾਗੂ ਕੀਤਾ ਜਾਵੇ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਲਾਗੂ ਕੀਤੀ ਜਾਵੇ। ਤੇਰਾਂ ਮੰਗਾਂ ਨੇ ਇਸ ਮੋਰਚੇ ਦੀਆਂ।
ਹੋਰ ਵੀ ਕਈ ਮੰਗਾਂ ਨੇ, ਜਿਹੜੇ ਪਰਚੇ ਹੋਏ ਨੇ ਨੌਜਵਾਨਾਂ ਤੇ ਕਿਸਾਨੀ ਅੰਦੋਲਨ ਟਾਈਮ, ਉਹ ਵੀ ਰੱਦ ਕੀਤੇ ਜਾਣ। ਜਿਹੜੇ ਸ਼ੁਭਕਰਨ ਦੇ ਗੋਲੀ ਮਾਰੀ ਸੀ, ਜਿਸ ਪ੍ਰਸ਼ਾਸਨ ਵੱਲੋਂ ਗੋਲੀ ਚਲਾਈ ਗਈ ਸੀ, ਜਿਸ ਹਰਿਆਣਾ ਪੁਲਿਸ ਵੱਲੋਂ, ਉਹਦੇ ਉੱਪਰ ਕਾਰਵਾਈ ਕੀਤੀ ਜਾਵੇ। ਹੋਰ ਜਿਹੜੇ ਪਰਚੇ ਨੇ ਰੱਦ ਕਰਵਾਏ ਜਾਣ, ਜਿਹੜਾ ਕਰਜ਼ਾ ਮਾਫ ਕੀਤਾ ਜਾਵੇ, ਜਿਹੜੀ ਪੈਨਸ਼ਨ ਹੈ ਉਹ ਦੁੱਗਣੀ ਕੀਤੀ ਜਾਵੇ, ਜਿਹੜੀ ਨਰੇਗਾ ਏ ਉਹ ਸੱਤ ਸੌ ਸੱਤ ਸੌ ਦਿਹਾੜੀ ਕੀਤੀ ਜਾਵੇ ਨਰੇਗਾ ਦੀ। ਤੇ ਮਜ਼ਦੂਰਾਂ ਕਿਸਾਨ ਮਜ਼ਦੂਰ ਏਕਤਾ ਦਾ ਸਾਡਾ ਸਾਰਾ ਜਿਹੜਾ ਇਹ ਇਹ ਧਰਨਾ ਲੱਗਿਆ ਹੋਇਆ, ਮੋਰਚਾ ਲੱਗਿਆ ਹੋਇਆ ਕਿਸਾਨ ਮਜ਼ਦੂਰ ਏਕਤਾ। ਮਜ਼ਦੂਰਾਂ ਦੀ ਮੰਗਾਂ ਦੇ ਵਿੱਚ ਸਿਰਫ ਕਿਸਾਨਾਂ ਦਾ ਨਹੀਂ ਹੈਗਾ, ਕਈਆਂ ਨੂੰ ਐ ਹੁੰਦਾ ਵੀ ਸਿਰਫ ਕਿਸਾਨ ਬੈਠੇ ਨੇ, ਇਹ ਮਜ਼ਦੂਰਾਂ ਦਾ ਵੀ ਜਿਹੜੀਆਂ ਮੰਗਾਂ ਨੇ ਵੀ ਜਿਹੜੀ ਨਰੇਗਾ ਇਹ ਸੱਤ ਸੌ ਕੀਤੀ ਜਾਵੇ, ਜਿਹੜੀ ਉਹਦੇ ਦੋ ਸੌ ਦਿਨ ਜਿਹੜੇ ਕੀਤੇ ਜਾਣ, ਮਹੀਨੇ ਦੇ ਵਿੱਚ ਦੋ ਸੌ ਦਿਨ ਜਿਹੜੀ ਨਰੇਗਾ ਦਿੱਤੀ ਜਾਵੇ। ਤੇ ਤੁਸੀਂ ਹੋਰ ਵੀ ਕਈ ਮੰਗਾਂ ਨੇ, ਬਾਰਾਂ ਤੇਰਾਂ ਮੰਗਾਂ ਨੇ ਜੇ ਜੋ ਡੱਲੇਵਾਲ ਸਾਹਿਬ ਜਿਹੜੇ ਇਸ ਮਰਨ ਵਰਤ ਤੇ ਬੈਠੇ ਨੇ, ਅੱਜ ਚਾਲੀ ਦਿਨ ਹੋ ਗਏ ਨੇ। ਤੁਸੀਂ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਦੇਖ ਸਕਦੇ ਹੋ ਖਨੌਰੀ ਬਾਰਡਰ ਤੇ ਵੀ ਜਿਹੜੀ ਹੁਣ ਗੱਲ ਹੈ ਘਰ ਘਰ ਪਹੁੰਚੀ ਹੈ। ਲੋਕ ਜਿਹੜੇ ਤੁਸੀਂ ਦੇਖ ਰਹੇ ਹੋ, ਇੱਧਰ ਦਿਖਾ ਸਕਦੇ ਹੋ, ਲੋਕ ਤੁਰ ਕੇ ਜਾ ਰਹੇ ਨੇ, ਕੁਝ ਕੁ ਸਟੇਜ ਵੱਲ ਨੂੰ ਜਾ ਰਹੇ ਨੇ, ਕਿਉਂਕਿ ਅੱਜ ਡੱਲੇਵਾਲ ਸਾਹਿਬ ਨੇ ਜਿਹੜਾ ਸੰਦੇਸ਼ ਚੋਂ ਜਿਹੜਾ ਸਟੇਜ ਤੋਂ ਸੰਦੇਸ਼ ਵੀ ਦੇਣਾ ਹੈ। ਤੇ ਅਸੀਂ ਪਲ ਪਲ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ। ਜੁੜੇ ਰਹੋ Pendu Tv ਨਾਲ। ਧੰਨਵਾਦ।